ਅੱਜ ਫਿਲੌਰ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਐਸਡੀਐਮ ਦਫ਼ਤਰ ਵਿਖੇ ਸ੍ਰੀ ਗੁਰੂ ਰਵਿਦਾਸ ਸਭਾਵਾਂ ਦੀ ਤਹਿਸੀਲ ਪੱਧਰੀ ਮੀਟਿੰਗ ਐਸਡੀਐਮ ਨਵਨੀਤ ਸਿੰਘ ਦੀ ਅਗਵਾਈ ਹੇਠ ਕੀਤੀ ਗਈ ਹੈ। ਇਸ ਵਿੱਚ ਸਾਰੇ ਵਿਭਾਗਾਂ ਦੇ ਅਫਸਰ ਸਾਹਿਬਾਨਾਂ ਨੇ ਸ਼ਿਰਕਤ ਕੀਤੀ ਹੈ। ਇਸ ਮੀਟਿੰਗ ਵਿੱਚ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਸੰਬੰਧੀ ਆ ਰਹੀਆਂ ਵੱਖ-ਵੱਖ ਸਮੱਸਿਆਵਾਂ ਬਾਰੇ ਵਿਚਾਰ ਚਰਚਾ ਕੀਤੀ ਗਈ ਹੈ। ਐਸਡੀਐਮ ਸਰਦਾਰ ਨਵਨੀਤ ਸਿੰਘ ਸਾਰੇ ਵਿਭਾਗਾਂ ਨੂੰ ਆਦੇਸ਼ ਦਿੱਤੇ ਨੇ ਕਿ ਜੋ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਪ੍ਰਬੰਧਕ ਕਮੇਟੀ ਦੇ ਵੱਖ-ਵੱਖ ਮੁਸ਼ਕਲਾਂ ਬਾਰੇ ਜਾਣਕਾਰੀ ਦਿੱਤੀ ਗਈ ਹੈ, ਉਹ ਕੰਮ ਜਲਦ ਤੋਂ ਜਲਦ ਨਿਬੇੜੇ ਜਾਣ। 5 ਦਿਨਾਂ ਤੱਕ ਮੈਨੂੰ ਨਿੱਜੀ ਤੌਰ ਤੇ ਰਿਪੋਰਟ ਪੇਸ਼ ਕੀਤੀ ਜਾਵੇ। ਇਸ ਮੌਕੇ ਪ੍ਰਧਾਨ ਰਾਜਕੁਮਾਰ ਸੰਧੂ, ਪ੍ਰਧਾਨ ਸ਼੍ਰੀ ਹੰਸਰਾਜ, ਤਾਰਾ ਚੰਦ ਤੇ ਨਾਲ ਹੀ ਦਿਲਬਾਗ ਰਾਏ ਤੇ ਨਾਲ ਹੀ ਸੁਰਜੀਤ ਕੁਮਾਰ, ਮਨੋਜ ਕੁਮਾਰ, ਪ੍ਰਧਾਨ ਸਰਬਜੀਤ ਸਾਬੀ ਤੇ ਅਮੀਰ ਚੰਦ, ਅੰਮ੍ਰਿਤਪਾਲ ਤੋਂ ਇਲਾਵਾ ਹੋਰ ਵੀ ਵੱਖ-ਵੱਖ ਸਭਾਵਾਂ ਦੇ ਮੈਂਬਰ ਮੌਜੂਦ ਰਹੇ ਸਨ। Chetna Channel ਲਈ ਪ੍ਰਦੀਪ ਰਾਜੇ ਦੀ ਇਹ ਖਾਸ ਰਿਪੋਰਟ।
ਸਰ, ਇੱਕ ਤੁਹਾਡੇ ਕੋਲ ਤਹਿਸੀਲ ਪੱਧਰੀ ਮੀਟਿੰਗ ਹੋਈ ਹੈ ਸ਼੍ਰੀ ਗੁਰਦਾਸ ਭਵਨ ਨਾਲ। ਸ਼੍ਰੀ ਗੁਰਦਾਸ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਜਿਹੜੀ ਮੀਟਿੰਗ ਕੀਤੀ ਗਈ ਹੈ, ਸਰ, ਕਿਹੜੀਆਂ ਕਿਹੜੀਆਂ ਤੁਸੀਂ ਜਿਹੜੀਆਂ ਗੱਲਾਂ ਜਿਹੜੀਆਂ ਤੁਸੀਂ ਸੈਟ ਅਪ ਕੀਤੀਆਂ ਸੀ?
ਬਿਲਕੁਲ ਜੀ, ਇਹਦੇ 'ਚ ਸ਼੍ਰੀ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਉਤਸਵ 'ਚ ਅਸੀਂ ਜਿਹੜੀ ਮੀਟਿੰਗ ਕੀਤੀ ਗਈ ਸੀ। ਇੱਥੇ ਜਿਹੜੀ ਸ਼ੋਭਾ ਯਾਤਰਾ ਸਾਂਝੇ ਤੌਰ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜੀ ਆ 31 ਜਨਵਰੀ ਨੂੰ ਕੱਢੀ ਜਾਏਗੀ। ਸਵੇਰੇ 9 ਵਜੇ ਤੋਂ ਲੈ ਸ਼ੁਰੂ ਹੋਏਗੀ ਤੇ ਵੱਖ-ਵੱਖ ਪਿੰਡਾਂ 'ਚ ਹੁੰਦੀ ਹੋਈ ਸ਼ਾਮੀ 8 ਵਜੇ ਜਿਹੜੀ ਸਮਾਪਤ ਹੋਏਗੀ। ਉਹਦੇ 'ਚ ਜਿੰਨੇ ਵੀ ਡਿਪਾਰਟਮੈਂਟ, ਪੁਲਿਸ ਡਿਪਾਰਟਮੈਂਟ, ਉਸ ਤੋਂ ਬਾਅਦ ਤਹਿਸੀਲ ਆਫਿਸ, ਆਪਣੇ ਪ੍ਰਸ਼ਾਸਨ, ਇਸ ਤੋਂ ਇਲਾਵਾ ਵੱਖ-ਵੱਖ ਡਿਪਾਰਟਮੈਂਟ ਜਿਹਦੇ 'ਚ ਸਾਡੇ ਕੋਲ ਰੇਲਵੇ ਵੀ ਆ ਜਾਂਦੀ ਆ, ਈਟੀਓ ਮਹਿਕਮਾ, ਆਪਣੇ ਐਕਸਾਈਜ਼ ਡਿਪਾਰਟਮੈਂਟ ਆ, ਮੰਡੀ ਬੋਰਡ ਆ, ਪੀਡਬਲਯੂਡੀ ਆ, ਬੀਡੀਪੀਓ ਆ, ਇਹਨਾਂ ਸਾਰੇ ਡਿਪਾਰਟਮੈਂਟ ਨੂੰ ਅਸੀਂ ਅੱਜ ਇੱਥੇ ਇਕੱਤਰ ਕਰਕੇ ਤੇ ਵੱਖ-ਵੱਖ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ ਸੀ ਉਹਨਾਂ ਨਾਲ ਮੀਟਿੰਗ ਕਰਵਾਈ ਆ। ਉਹਨਾਂ ਦੇ ਨਾਲ ਜਿਹੜੇ ਵੀ ਅਸੀਂ ਇੰਤਜ਼ਾਮ ਕਰਨੇ ਆ, ਉਹਨਾਂ ਦੀ ਅਸੀਂ ਅੱਜ ਸਾਰੇ ਦੀ ਸਮੀਖਿਆ ਕੀਤੀ ਗਈ ਆ ਤੇ ਉਸ ਵਿੱਚ ਜਿਹੜੇ ਵੀ ਕੰਮ ਹੋਣ ਵਾਲੇ ਆ, ਉਹਨਾਂ ਨੂੰ ਅਸੀਂ ਜਿਹੜਾ ਵਾ 29 ਤਰੀਕ ਤੱਕ, 29 ਜਨਵਰੀ ਤੱਕ ਮੁਕੰਮਲ ਕਰਕੇ ਤਾਂ ਕਿ ਜਿਹੜੀ ਸ਼ੋਭਾ ਯਾਤਰਾ ਜਿਹੜੀ ਆ ਉਹ ਸਾਡੀ ਨਿਰਵਿਘਨ ਜਿਹੜੀ ਆ ਤੇ ਪੂਰੀ ਸ਼ਰਧਾ ਤੇ ਪੂਰੇ ਸਤਿਕਾਰ ਦੇ ਨਾਲ ਜਿਹੜੀ ਨਿਕਲ ਸਕੇ, ਉਹਦੇ ਲਈ ਅੱਜ ਅਸੀਂ ਇਹ ਮੀਟਿੰਗ ਕੀਤੀ ਆ।
ਸਾਰੇ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ ਜੀ। 649ਵੇਂ ਪ੍ਰਕਾਸ਼ ਉਤਸਵ ਤੇ ਸ੍ਰੀ ਗੁਰਦਾਸ ਮਹਾਰਾਜ ਦੇ ਸਾਰਿਆਂ ਨੂੰ ਲੱਖ ਲੱਖ ਵਧਾਈ ਆ। ਨਗਰ ਕੀਰਤਨ ਦੇ ਸੰਬੰਧ ਵਿੱਚ ਅੱਜ ਸਾਡੇ ਸਬ ਡਿਵੀਜ਼ਨਲ ਮੈਜਿਸਟ੍ਰੇਟ ਨਾਲ ਸਾਰੀ ਸਭਾਵਾਂ ਦੀ, ਪ੍ਰਸ਼ਾਸਨ ਦੀ ਸਾਰੀ ਮੀਟਿੰਗ ਹੋਈ ਆ, ਜਿਹਦੇ ਵਿੱਚ ਵੱਖ-ਵੱਖ ਵਿਭਾਗਾਂ ਤੋਂ ਜਿਹੜੇ ਅਫਸਰ ਸਾਹਿਬਾਨ ਆਏ ਆ, ਤੇ ਐਸਡੀਐਮ ਸਾਹਿਬ ਨੇ ਉਹਨਾਂ ਸਾਰਿਆਂ ਦੀ ਡਿਊਟੀ ਲਾਤੀ ਆ। ਜੋ ਜੋ ਸਾਨੂੰ ਪ੍ਰੋਬਲਮ ਪਿਛਲੀ ਵਾਰੀ ਆਈਆਂ ਸੀਗੀਆਂ, ਉਹ ਅਸੀਂ ਦੱਸੀਆਂ ਸੀ ਤੇ ਉਹ ਸਾਰੇ ਜਿਹੜੇ ਅਫਸਰ ਸਾਹਿਬਾਨਾਂ ਨੇ ਨੋਟ ਕਰ ਲਿਆ। ਤੇ ਹੁਣ ਇਹਨਾਂ ਦੀ ਜਿਹੜੀ ਮੀਟਿੰਗ ਹੈ, ਉਹ 22 ਤਰੀਕ ਨੂੰ ਹੋ ਕੇ ਉਸ ਕੰਮ ਦੀ ਜਿਹੜੀ ਰਿਵਿਊ ਲਈ ਜਾਊਗੀ। ਤੇ ਅਸੀਂ ਐਸਡੀਐਮ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਸਾਰੇ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ, ਸਾਰੀਆਂ ਸਭਾਵਾਂ ਜੋ ਹਾਜ਼ਰ ਹੋਈਆਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ।